ਝੋਨੇ ਦੀ ਆਪਾਂ ਖਰੀਦ ਦੀ ਕਰਾਂਗੇ। 16 ਸਤੰਬਰ ਸਰਕਾਰ ਨੇ ਤਰੀਕ ਐਲਾਨ ਦਿੱਤੀ ਹੈ
ਕਿ ਪੰਜਾਬ ਦੇ 7-8 ਜ਼ਿਲ੍ਹੇ ਵੱਡੀ ਪੱਧਰ ਤੇ ਫਲੱਡ ਦੀ ਮਾਰ ਦਾ ਸਾਹਮਣਾ ਕਰ ਰਹੇ ਆ। ਅਕਸਰ ਕਿਸਾਨ ਤਾਂ ਅੱਗੇ ਕਰਦੇ ਰਹਿੰਦੇ ਸੀ ਮੰਗ ਕਿ ਜਿਹੜੀ ਖਰੀਦ ਹੈ ਅਗੇਤੀ ਹੋਣੀ ਚਾਹੀਦੀ ਹੈ।
ਸੀਐਮ ਮਾਨ ਹੁਣਾਂ ਨੇ ਅੱਜ ਇੱਕ ਹਾਈ ਲੈਵਲ ਮੀਟਿੰਗ ਬੁਲਾਈ, ਸਾਰੇ ਉਹਦੇ ਵਿੱਚ ਮੰਤਰੀ ਸੀ, ਸੀਨੀਅਰ ਅਧਿਕਾਰੀ, ਉਹਦੇ ਵਿੱਚ ਗੱਲਬਾਤ ਹੋਈ ਤੇ ਰਣਨੀਤੀ ਬਣਾਈ ਗਈ ਹੈ ਕਿ ਆਖਿਰਕਾਰ ਨਜਿੱਠਣਾ ਕਿਵੇਂ ਇਹਨਾਂ ਹਾਲਾਤਾਂ ਦੇ ਨਾਲ।
ਅਜੇ ਸੁਚੱਜੇ ਢੰਗ ਨਾਲ, ਸਹੀ ਢੰਗ ਨਾਲ ਇਹ ਵੀ ਅੰਦਾਜ਼ਾ ਨਹੀਂ ਲੱਗ ਰਿਹਾ ਕਿ ਪੰਜਾਬ ਦਾ ਕਿੰਨਾ ਕੁ ਵੱਡਾ ਨੁਕਸਾਨ ਹੋ ਗਿਆ ਜਾਂ ਹੋਣ ਜਾ ਰਿਹਾ। ਜਿੱਦਾਂ ਹਰਿਆਣਾ ਦੇ ਮੁੱਖ ਮੰਤਰੀ ਨੇ ਪੱਤਰ ਤਾਂ ਲਿਖਤਾ, ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ।
ਜੀ।
ਗੱਲ ਤਾਂ ਅਮਲੀ ਤੌਰ ਤੇ ਮਦਦ ਕਰਨ ਦੀ ਹੈ, ਪੱਤਰ ਲਿਖਣ ਤਾਂ ਕਈ ਵਾਰੀ ਹੁੰਦਾ ਨਾ, ਆਪਾਂ ਤੁਰੇ ਜਾਂਦਾ ਬੰਦਾ ਸੁਲਾਹ ਮਾਰ ਦੇਣਾ, ਸੁਲਾਹ ਮਾਰਨੀ ਹੁੰਦੀ ਹੈ, ਪਰ ਜੇ ਮਦਦ 'ਚ ਦੇਰੀ ਹੋ ਗਈ ਤਾਂ ਪੰਜਾਬ ਦਾ ਹੋਰ ਵੀ ਬਹੁਤ ਵੱਡਾ ਨੁਕਸਾਨ ਹੋ ਜਾਏਗਾ, ਜਿਹਦੀ ਭਰਪਾਈ ਲੰਬਾ ਸਮਾਂ ਨਾ ਪੰਜਾਬ ਨਾ ਸਾਡਾ ਮੁਲਕ ਕਰ ਪਾਏਗਾ।
ਹੂੰ ਜੀ ਜੀ
ਖੁੱਲ੍ਹੇ ਵਿੱਚ ਤਾਂ ਅੰਦਾਜ਼ਾ ਲਗਾਓ ਕਿ ਜੇ ਭਾਖੜਾ ਦੇ 4 ਫੁੱਟ ਗੇਟ ਖੁੱਲ੍ਹਦੇ ਤਾਂ ਸਤਲੁਜ ਦਾ ਅੱਗੇ ਕੀ ਹਾਲਤ ਹੋਏਗਾ ਤੇ ਸਤਲੁਜ ਅੱਗੇ ਲੋਕਾਂ ਦੀ ਕੀ ਹਾਲਤ ਕਰੇਗਾ।
ਜੀ ਜੀ
ਅਜੇ ਮੁਸੀਬਤਾਂ ਕਈ ਏਰੀਆ ਜਿਹੜੀਆਂ ਪਹਿਲਾਂ ਨਹੀਂ ਸੀ, ਉੱਥੇ ਵੀ ਇਸ ਵੇਲੇ ਵਧਦੀਆਂ ਨਜ਼ਰ ਆ ਰਹੀਆਂ। ਜੇ ਘੱਗਰ 'ਚ ਆਉਣ ਵਾਲੇ ਸਮੇਂ ਜਿੱਦਾਂ ਹੈਵੀ ਅਲਰਟ ਹੈ ਬਾਰਿਸ਼ ਦਾ, ਘੱਗਰ ਦਾ ਪਾਣੀ ਵੱਧਦਾ ਤਾਂ ਮੈਂ ਸਮਝਦਾ ਪਟਿਆਲਾ ਜਿਹੜਾ ਅਜੇ ਤੱਕ ਬਚਿਆ ਹੋਇਆ, ਮਾਨਸਾ ਦਾ ਕਾਫੀ ਬਚਾਅ ਹੈ।
ਹੂੰ
ਘੱਗਰ ਦੀ ਮਾਰ ਪੈਂਦੀ ਹੈ ਤਾਂ ਸੰਗਰੂਰ, ਪਟਿਆਲਾ, ਮਾਨਸਾ ਤੱਕ ਵੀ ਵੱਡਾ ਖਤਰੇ ਦਾ ਕਾਰਨ ਬਣ ਸਕਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ news ਬਿਹਾਈਂਡ news, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਗੱਲਬਾਤ ਕਰਾਂਗੇ ਪੰਜਾਬ ਦੇ ਕੁਝ ਅਹਿਮ ਵਿਸ਼ਿਆਂ ਦੇ ਬਾਰੇ। ਪੰਜਾਬ ਦੇ ਵਿੱਚ ਝੋਨੇ ਦੀ ਖਰੀਦ ਦੀ ਅਨਾਉਂਸਮੈਂਟ ਸਰਕਾਰ ਨੇ ਕਰ ਦਿੱਤੀ ਹੈ, ਪਰ ਝੋਨੇ ਦੀ ਖਰੀਦ ਲਈ ਜੋ ਹਾਲਾਤ ਇਸ ਸਮੇਂ ਬਣੇ ਹੋਏ ਨੇ, ਕਿਉਂਕਿ ਬਹੁਤੀਆਂ ਥਾਵਾਂ ਤੇ ਝੋਨਾ ਬਚਿਆ ਹੀ ਨਹੀਂ, ਤਾਂ ਖਰੀਦ ਹੈ ਜਿਹੜੀ ਉਹ ਕਿਸ ਤਰ੍ਹਾਂ ਹੋਣੀ ਹੈ, ਇਹ ਵੀ ਸੋਚਣ ਵਾਲੀ ਗੱਲ ਹੈ। ਸੀਐਮ ਮਾਨ ਉਹਨਾਂ ਦੇ ਵੱਲੋਂ ਹਾਈ ਲੈਵਲ ਮੀਟਿੰਗ ਅੱਜ ਬੁਲਾਈ ਗਈ ਸੀ, ਜਿਸ ਦੇ ਵਿੱਚ ਗੱਲਬਾਤ ਹੋਈ ਹੈ। ਇਸ ਤੋਂ ਇਲਾਵਾ ਹੋਰ ਵਿਸ਼ਿਆਂ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ
ਬਹੁਤ ਧੰਨਵਾਦ ਤੁਹਾਡਾ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ।
ਜੀ।
ਅਹਿਮ ਮੁੱਦੇ ਹੈ, ਲਓ ਸਵਾਲ।
ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਝੋਨੇ ਦੀ ਆਪਾਂ ਖਰੀਦ ਦੀ ਕਰਾਂਗੇ। 16 ਸਤੰਬਰ ਸਰਕਾਰ ਨੇ ਤਰੀਕ ਐਲਾਨ ਦਿੱਤੀ ਹੈ ਕਿ ਸਰਕਾਰੀ ਖਰੀਦ ਸ਼ੁਰੂ ਹੋ ਜਾਣੀ ਹੈ। ਸੋ ਪਹਿਲਾਂ ਲਵਾਈ ਦੀ ਤਰੀਕ ਸ਼ੁਰੂ ਐਲਾਨੀ ਗਈ ਸੀ, ਹੁਣ ਖਰੀਦ ਦੀ, ਪਰ ਇਸ ਸਭ ਦੇ ਵਿਚਕਾਰ ਹਾਲਾਤ ਹੈ ਜਿਹੜੇ ਆਪਾਂ ਜਾਣਦੇ ਹਾਂ ਅਣਸੁਖਾਵੇਂ ਨੇ, ਫਿਲਹਾਲ ਉਹਨਾਂ ਬਾਰੇ ਵੀ ਚਰਚਾ ਕਰਾਂਗੇ। ਪਰ ਕਿਵੇਂ ਦੇਖਦੇ ਹੋ, ਕਿਉਂਕਿ ਪਹਿਲਾਂ ਹੀ ਦੱਸ ਦਿੱਤਾ ਗਿਆ ਕਿ ਭਾਈ ਤਿਆਰ ਰਹੋ, 16 ਸਤੰਬਰ ਨੂੰ ਤੁਸੀਂ ਝੋਨਾ ਵੇਚ ਸਕਦੇ ਹੋ।
ਦੇਖੋ, ਪੰਜਾਬ 'ਚ ਜਦੋਂ ਆਪਾਂ ਜ਼ਿਕਰ ਕਰ ਰਹੇ ਹਾਂ ਦੋ ਹੀ ਵੱਡੀਆਂ ਫਸਲਾਂ, ਹਾਲਾਂਕਿ ਫਸਲਾਂ ਤਾਂ ਹੋਰ ਵੀ ਹੈ, ਮੱਕੀ ਵੀ ਹੈ, ਸਬਜ਼ੀਆਂ ਵੀ ਹੈ, ਫਲਦਾਰ ਫਸਲਾਂ ਵੀ ਹੈਗੀਆਂ, ਦਾਲਾਂ ਵੀ ਹੈ, ਤੇਲ ਬੀਜ ਹੈ, ਬਹੁਤ ਕੁਝ ਹੈਗਾ। ਪਰ ਵੱਡੀਆਂ ਫਸਲਾਂ ਜਦੋਂ ਆਪਾਂ ਗੱਲ ਕਰਦੇ ਹਾਂ ਫਸਲੀ ਚੱਕਰ ਦੀ, ਫਸਲੀ ਚੱਕਰ ਹੈ ਕਣਕ ਤੇ ਝੋਨੇ ਦਾ, ਤੇ ਹੁਣ ਝੋਨੇ ਦਾ ਸਮਾਂ ਹੈ। ਇਸ ਕਰਕੇ ਜਦੋਂ 16 ਸਤੰਬਰ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਤਾਂ ਇੱਕ ਦਿਨ ਪਹਿਲਾਂ ਪੰਜਾਬ ਮੰਤਰੀ ਮੰਡਲ ਵੱਲੋਂ ਇਸ ਮੁੱਦੇ ਤੇ ਫੈਸਲਾ ਲਿਆ ਗਿਆ ਕਿ ਪੰਜਾਬ 'ਚ ਝੋਨੇ ਦੀ ਖਰੀਦ ਜਿਹੜੀ ਹੈਗੀ ਹੈ ਉਹ 16 ਸਤੰਬਰ ਤੋਂ ਸ਼ੁਰੂ ਕਰ ਦਿੱਤੀ ਜਾਏਗੀ। ਹੁਣ ਇਹ ਕਿਹਾ ਜਾ ਸਕਦਾ ਵੀ 16 ਸਤੰਬਰ ਕਿਉਂ?
ਜੀ
ਪਿੱਛੇ 1 ਅਕਤੂਬਰ ਤੋਂ ਆਮ ਤੌਰ 'ਤੇ ਖਰੀਦ ਸ਼ੁਰੂ ਹੁੰਦੀ ਸੀ, ਪਹਿਲੀ ਤੋਂ ਆਪਾਂ ਕਹਿੰਦੇ ਹਾਂ, ਤੇ ਹੁਣ 16 ਸਤੰਬਰ ਤੋਂ। ਇੱਕ ਤਾਂ ਇਹਦੀ ਵਜ੍ਹਾ ਜਿਹੜੀ ਜ਼ਾਹਰਾ ਤੌਰ 'ਤੇ ਨਜ਼ਰ ਆ ਰਹੀ ਹੈ, ਆਪਾਂ ਫਲੱਡਸ ਦੀ ਗੱਲ ਵੀ ਕਰਾਂਗੇ, ਪਰ ਆਪਾਂ ਸਾਰੇ ਜਾਣਦੇ ਕਿ ਐਤਕੀ ਜਿਹੜਾ ਝੋਨੇ ਦੀ ਲਵਾਈ ਦਾ ਸ਼ਡਿਊਲ ਤੈਅ ਕੀਤਾ ਗਿਆ ਸੀ, ਉਹਦੇ ਮੁਤਾਬਕ ਸ਼ਡਿਊਲ ਵੀ ਕਈ ਜ਼ਿਲ੍ਹਿਆਂ 'ਚ ਐਡਵਾਂਸ ਲਿਆਂਦਾ ਗਿਆ ਸੀ।
ਜੀ।
ਹੁਣ ਜਿੱਥੇ ਐਡਵਾਂਸ ਝੋਨੇ ਦੀ ਲਵਾਈ ਹੋਈ ਹੈ ਤਾਂ ਸੁਭਾਵਿਕ ਹੈ ਉੱਥੇ ਫਸਲਾਂ ਆਉਣਗੀਆਂ ਵੀ ਅਗੇਤੀਆਂ ਹੀ। ਹੁਣ ਇਹ ਸਹੀ ਹੈ ਕਿ ਪੰਜਾਬ ਦੇ 7-8 ਜ਼ਿਲ੍ਹੇ ਵੱਡੀ ਪੱਧਰ 'ਤੇ ਫਲੱਡਸ ਦੀ ਮਾਰ ਦਾ ਸਾਹਮਣਾ ਕਰ ਰਹੇ ਹੈ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਫਸਲਾਂ ਡੁੱਬ ਚੁੱਕੀਆਂ, ਉੱਥੇ ਤਾਂ ਜਦੋਂ ਕਿੰਨੀਆਂ ਫਸਲਾਂ ਬਚਣਗੀਆਂ, ਕਿੰਨੇ ਕਿਸਾਨਾਂ ਦੀ ਚੰਗੀ ਕਿਸਮਤ ਹੋਏਗੀ ਕਿ ਆਪਣੀ ਫਸਲ ਮੰਡੀ ਤੱਕ ਲੈ ਕੇ ਜਾਣਗੇ, ਇਹ ਤਾਂ ਹੁਣ ਕੁਝ ਦਿਨਾਂ ਤੱਕ ਬਾਅਦ 'ਚ ਪਤਾ ਲੱਗੇਗਾ।
ਬਿਲਕੁਲ
ਪਰ ਇਹਦੇ ਬਾਵਜੂਦ ਵੀ ਪੰਜਾਬ ਦਾ ਵੱਡਾ ਹਿੱਸਾ ਹੈਗਾ ਜਿਹੜਾ ਉਹ ਅਜੇ ਵੀ ਹੜ੍ਹਾਂ ਦੀ ਮਾਰ ਤੋਂ ਬਚਿਆ ਹੋਇਆ, ਜਿੱਥੇ ਝੋਨੇ ਦੀ ਫਸਲ ਵੀ ਠੀਕ ਠਾਕ ਖੜ੍ਹੀ ਹੈ, ਅਤੇ ਉੱਥੇ ਜਿਹੜੀ ਅਗੇਤੀ ਲਵਾਈ ਹੋਈ ਹੈ, ਅਗੇਤੀ ਬਿਜਾਈ ਹੋਈ ਹੈ, ਉਹ ਫਿਰ ਫਸਲ ਆਏਗੀ ਅਗੇਤੀ।
ਜੀ।
ਉਹਦੇ ਮੱਦੇਨਜ਼ਰ ਰੱਖਦਿਆਂ 16 ਸਤੰਬਰ ਦਾ ਫੈਸਲਾ ਲਿਆ ਗਿਆ। ਉਹਦੇ ਨਾਲ ਇੱਕ ਤਾਂ ਇਹ ਹੋਏਗਾ ਕਿ ਮੰਡੀਆਂ 'ਚ ਜਿਹੜਾ ਮੌਕੇ ਦੇ ਮੌਕੇ 'ਤੇ ਆ ਕੇ ਇੱਕ ਹਫੜਾ ਦਫੜੀ ਪੈਂਦੀ ਹੈ, ਕਿਉਂਕਿ ਝੋਨੇ ਦੀ ਜਿਹੜੀ ਕਟਾਈ ਦਾ ਸੀਜ਼ਨ ਹੈ, ਹੁਣ ਤਾਂ ਵੈਸੇ ਹਾੜੀ ਦੀ ਗੱਲ ਕਰ ਲਈਏ ਚਾਹੇ ਸਾਉਣੀ ਦੀ ਗੱਲ ਕਰ ਲਈਏ, ਕਿਉਂਕਿ ਕੰਬਾਈਨ ਨਾਲ ਫਸਲਾਂ ਕੱਟੀਆਂ ਜਾਂਦੀਆਂ, ਬੜਾ ਲਿਮਟਿਡ ਜਿਹਾ 15-20 ਦਿਨ ਦਾ ਸਾਰਾ ਸਮਾਂ ਹੁੰਦਾ, ਜਦੋਂ ਕਿ ਹਜ਼ਾਰਾਂ ਏਕੜਾਂ ਦੀ ਫਸਲ ਇੱਕਦਮ ਮੰਡੀਆਂ 'ਚ ਆਉਂਦੀ ਹੈ।
ਜੀ ਬਿਲਕੁਲ।
ਅਤੇ ਹੁਣ ਜਦੋਂ ਥੋੜ੍ਹਾ ਜਿਹਾ ਸ਼ਡਿਊਲ ਚੇਂਜ ਕੀਤਾ ਗਿਆ, ਕੁਝ ਮੰਡੀਆਂ 'ਚ ਅਗੇਤੀ ਜਿਹੜੀ ਝੋਨੇ ਦੀ ਖਰੀਦ ਸ਼ੁਰੂ ਹੋ ਜਾਏਗੀ, ਉਹਦੇ ਨਾਲ ਇੱਕ ਤਾਂ ਜਿਹੜਾ ਐਡਾ ਵੱਡਾ ਪ੍ਰੈਸ਼ਰ ਬਣਦਾ ਮੰਡੀਆਂ 'ਚ ਉਹ ਥੋੜ੍ਹਾ ਘਟੇਗਾ, ਕਿਉਂਕਿ 16 ਸਤੰਬਰ ਨੂੰ ਉਹੀ ਫਸਲ ਆਏਗੀ ਜਿੱਥੇ ਲਵਾਈ ਜਿਹੜੀ ਅਗੇਤੀ ਹੋਈ ਹੈ, ਉਹਦੇ ਪ੍ਰਬੰਧ ਵੀ ਉਸ ਹਿਸਾਬ ਨਾਲ ਕੀਤੇ ਜਾਣਗੇ। ਅਤੇ ਦੂਜੇ ਜ਼ਿਲ੍ਹੇ ਜਿੱਥੇ ਪਛੇਤੀ ਲਵਾਈ ਹੋਈ ਹੈ, ਪਛੇਤੀ ਬਿਜਾਈ ਹੋਈ ਹੈ, ਉੱਥੇ ਬਾਅਦ 'ਚ ਪ੍ਰਬੰਧ ਹੋਣਗੇ ਅਤੇ ਬਾਅਦ 'ਚ ਮੰਡੀਆਂ 'ਚ ਫਸਲ ਆਏਗੀ। ਸੋ ਕਿਸਾਨਾਂ ਲਈ ਵੀ ਸੌਖਾ ਹੈ, ਅਤੇ ਜਿਹੜੇ ਕਿਸਾਨਾਂ ਨੇ ਸਮੇਂ ਸਿਰ ਫਸਲ ਬੀਜੀ ਹੈ, ਅਗੇਤੀ ਫਸਲ ਬੀਜੀ ਹੈ, ਚਾਰ ਪੈਸੇ ਉਹਨਾਂ ਦੀ ਜੇਬ 'ਚ ਵੀ ਆਉਣਗੇ, ਆਪਣੀ ਅਗਲੀ ਫਸਲ ਦਾ ਬਿਜਾਈ ਦਾ ਇੰਤਜ਼ਾਮ ਕਰਨਗੇ, ਹੋਰ ਆਪਣੀਆਂ ਲੋੜਾਂ ਪੂਰੀਆਂ ਕਰਨਗੇ।
ਜੀ।
ਇਸ ਲਿਹਾਜ਼ ਨਾਲ ਅਮਲੀ ਤੌਰ 'ਤੇ ਜੇ ਦੇਖਿਆ ਜਾਵੇ ਤਾਂ ਇਹ ਲਾਹੇਵੰਦ ਫੈਸਲਾ 16 ਸਤੰਬਰ ਦਾ। ਅਕਸਰ ਕਿਸਾਨ ਤਾਂ ਅੱਗੇ ਕਰਦੇ ਰਹਿੰਦੇ ਸੀ ਮੰਗ ਕਿ ਜਿਹੜੀ ਖਰੀਦ ਹੈ ਅਗੇਤੀ ਹੋਣੀ ਚਾਹੀਦੀ ਹੈ, ਪਰ ਹੁਣ ਸਰਕਾਰ ਵੱਲੋਂ ਫੈਸਲਾ ਲਿਆ ਗਿਆ ਤਾਂ ਮੈਂ ਸਮਝਦਾ ਕਿ ਚੰਗਾ ਫੈਸਲਾ ਹੈ, ਇਹਦੇ ਨਾਲ ਕੋਈ ਨਾ ਕੋਈ ਰਾਹਤ ਜ਼ਰੂਰ ਮਿਲੇਗੀ, ਨੁਕਸਾਨ ਕੋਈ ਨਹੀਂ ਇਸ ਗੱਲ ਨਾਲ। ਜੀ
ਜੀ ਬਿਲਕੁਲ। ਸੋ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਦੁਆਬੇ ਦਾ ਤੇ ਮਾਝੇ ਦਾ ਜ਼ਿਆਦਾਤਰ ਏਰੀਆ ਜਿਹੜਾ ਉਹ ਕਾਫੀ ਪ੍ਰਭਾਵਿਤ ਹੋਇਆ ਹੜ੍ਹਾਂ ਦੇ ਨਾਲ, ਤੇ ਮਾਲਵੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਜੋ ਕਿ ਬਾਰਡਰ ਦੇ ਨਾਲ ਫਾਜ਼ਿਲਕਾ ਲੱਗਦਾ, ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ। ਬਾਕੀ ਮਾਲਵੇ ਦਾ ਖੇਤਰ ਹੈ ਜਿਹੜਾ ਫਿਲਹਾਲ ਸੇਫ ਹੈ, ਜ਼ਿਆਦਾ ਨੁਕਸਾਨ ਫਸਲਾਂ ਦਾ ਨਹੀਂ ਹੋਇਆ, ਸੋ ਉਮੀਦ ਚੰਗੇ ਦੀ ਕੀਤੀ ਜਾ ਸਕਦੀ ਹੈ। ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਸੀਐਮ ਮਾਨ ਹੁਣਾਂ ਦੀ ਕਰਾਂਗੇ। ਸੀਐਮ ਮਾਨ ਹੁਣਾਂ ਨੇ ਅੱਜ ਇੱਕ ਹਾਈ ਲੈਵਲ ਮੀਟਿੰਗ ਬੁਲਾਈ, ਸਾਰੇ ਉਹਦੇ ਵਿੱਚ ਮੰਤਰੀ ਸੀ, ਸੀਨੀਅਰ ਅਧਿਕਾਰੀ, ਉਹਦੇ ਵਿੱਚ ਗੱਲਬਾਤ ਹੋਈ ਤੇ ਰਣਨੀਤੀ ਬਣਾਈ ਗਈ ਹੈ ਕਿ ਆਖਿਰਕਾਰ ਨਜਿੱਠਣਾ ਕਿਵੇਂ ਇਹਨਾਂ ਹਾਲਾਤਾਂ ਦੇ ਨਾਲ। ਤੁਹਾਨੂੰ ਲੱਗਦਾ ਕਿ ਇਹ ਮੀਟਿੰਗ ਹੋਣ ਦੇ ਵਿੱਚ ਦੇਰੀ ਹੋ ਗਈ ਹੈ, ਇਹ ਮੀਟਿੰਗ ਪਹਿਲਾਂ ਹੋ ਜਾਣੀ ਚਾਹੀਦੀ ਸੀ? ਚਲੋ ਦੇਰ ਆਏ ਦਰੁਸਤ ਆਏ, ਕਿਵੇਂ ਦੇਖਦੇ ਹੋ?
ਬਿਲਕੁਲ, ਇਹਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ ਕਿ ਜਿਸ ਤਰ੍ਹਾਂ ਹੜ੍ਹਾਂ ਦੇ ਪ੍ਰਬੰਧ ਹੋਣੇ ਚਾਹੀਦੇ ਟਾਕਰੇ ਦੇ ਲਈ। ਦੇਖੋ, ਜਦੋਂ ਆਪਾਂ ਗੱਲ ਕਰਦੇ ਹਾਂ, ਆਪਾਂ ਪਹਿਲਾਂ ਫਸਲ ਦੀ ਗੱਲ ਕਰ ਚੁੱਕੇ ਹਾਂ। ਫਸਲ ਵੀ ਅਚਾਨਕ ਤਾਂ ਆਉਣੀ ਨਹੀਂ, ਸਾਨੂੰ ਪਹਿਲਾਂ ਹੀ ਪਤਾ ਹੈ ਕਿ ਝੋਨੇ ਦੀ ਫਸਲ ਲਾਈ ਹੈ ਤਾਂ ਇਹਨੇ ਪੱਕਣਾ ਵੀ ਹੈ ਤੇ ਮੰਡੀਆਂ 'ਚ ਵੀ ਆਉਣਾ ਹੈ।
ਬਿਲਕੁਲ।
ਇੱਦਾਂ ਹੀ ਜਦੋਂ ਆਪਾਂ ਗੱਲ ਕਰਦੇ ਹਾਂ ਮੌਨਸੂਨ ਦਾ, ਤਾਂ ਮੌਨਸੂਨ ਤਾਂ ਨਾ ਤਾਂ ਕਿਸੇ ਕੇਂਦਰ ਸਰਕਾਰ ਦੇ ਵੱਸ 'ਚ ਹੈ, ਨਾ ਹੀ ਸੂਬਾ ਸਰਕਾਰ ਦੇ ਵੱਸ 'ਚ ਹੈ ਕਿ ਇਹ ਫੈਸਲਾ ਕਰਨਗੇ ਮੌਨਸੂਨ ਘੱਟ ਹੋਏ ਜਾਂ ਵੱਧ ਹੋਏ, ਇਹ ਕੁਦਰਤ ਦਾ ਹੱਥ ਹੈ।
ਜੀ। ਹੂੰ
ਸੋ ਮੌਨਸੂਨ ਨੇ ਆਉਣਾ ਹੀ ਆਉਣਾ, ਉਹਦੇ ਪ੍ਰਬੰਧ ਜੇ ਜ਼ਿਆਦਾ ਬਾਰਿਸ਼ ਹੈ ਇਸ ਵਾਰ ਜਿਹੜਾ, ਹਾਲਾਂਕਿ ਕੋਈ ਅਚਾਨਕ ਗੱਲ ਨਹੀਂ ਵਾਪਰੀ। ਜੇ ਆਪਾਂ ਪਿਛਲੀਆਂ ਰਿਪੋਰਟਾਂ ਨੂੰ ਦੇਖੀਏ, ਮੌਸਮ ਵਿਭਾਗ ਪਿਛਲੇ, ਮੈਨੂੰ ਯਾਦ ਹੈ ਕਈ ਮਹੀਨੇ ਪਹਿਲਾਂ ਵੀ ਇੱਕ ਰਿਪੋਰਟ ਆਈ ਸੀ ਕਿ ਇਸ ਵਾਰ ਜਿਹੜੀ ਮੌਨਸੂਨ ਹੈ ਉਹ ਭਰਮੀ ਹੋਣ ਦੀ ਉਮੀਦ ਹੈ, ਭਰਮੀ ਮੌਨਸੂਨ ਆਏਗੀ।
ਜੀ ਬਿਲਕੁਲ। ਹੂੰ
ਜੇ ਭਰਮੀ ਮੌਨਸੂਨ ਆਏਗੀ ਤਾਂ ਫਿਰ ਸਭ ਤੋਂ ਵੱਧ ਦੇਖੋ ਜਿਹੜੇ ਦੱਖਣ ਦੇ ਸੂਬੇ ਹੈ, ਕਰਨਾਟਕ ਹੈ, ਮਹਾਰਾਸ਼ਟਰ ਹੈ, ਦੂਜੇ ਏਰੀਆਜ਼ ਜਿਹੜੇ ਹੈਗੇ ਆ, ਉਹ ਤਾਂ ਪਹਿਲਾਂ ਹੀ ਜਿਹੜਾ ਹੈਗਾ ਜਾਣੂ ਹੁੰਦੇ ਆ, ਕਿਉਂਕਿ ਉੱਥੇ ਬਾਰਿਸ਼ਾਂ ਵਧੇਰੇ ਹੁੰਦੀਆਂ, ਸਮੁੰਦਰ ਦਾ ਇਲਾਕਾ ਨੇੜੇ ਪੈਂਦਾ, ਇਹੋ ਜਿਹੀਆਂ ਨੌਬਤਾਂ ਨਹੀਂ ਆਉਂਦੀਆਂ। ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ ਮੈਦਾਨੀ ਇਲਾਕਿਆਂ 'ਚ, ਜਿਵੇਂ ਪਹਾੜਾਂ ਦੇ ਨਾਲ ਲੱਗਦਾ ਆਪਣਾ ਪੰਜਾਬ ਹੈ ਜਾਂ ਹਰਿਆਣੇ ਦਾ ਕੁਝ ਹਿੱਸਾ, ਹਿਮਾਚਲ ਹੈ, ਜੰਮੂ ਕਸ਼ਮੀਰ ਹੈ। ਹੁਣ ਆਪਾਂ ਜੇ ਪੰਜਾਬ ਦੀ ਗੱਲ ਕਰੀਏ, ਜਿੱਦਾਂ ਤੁਸੀਂ ਕਿਹਾ ਮੁੱਖ ਮੰਤਰੀ bhagwantmann ਨੇ ਮੀਟਿੰਗ ਕੀਤੀ ਹੈ, ਉਹ ਮੀਟਿੰਗ ਜਿਹੜੀ ਹੈਗੀ ਹੈ ਬਿਲਕੁਲ ਜੇ ਹੋਰ ਕੋਈ ਦਿਨ ਪਹਿਲਾਂ ਹੁੰਦੀ ਤਾਂ ਸ਼ਾਇਦ ਵਿਉਂਤਬੰਦੀ ਹੋਰ ਹੀ ਵਧੇਰੇ ਸੁਚੱਜੇ ਢੰਗ ਨਾਲ ਹੋ ਸਕਦੀ ਸੀ।
ਹੂੰ
ਪਰ ਚਲੋ ਜੇ ਹੁਣ ਵੀ ਕੀਤੀ ਗਈ ਹੈ ਤਾਂ ਉਹਦੇ 'ਚ ਵਿਉਂਤਬੰਦੀ ਇਹੀ ਕੀਤੀ ਗਈ ਹੈ ਕਿ ਕਿਸ ਕਦਰ ਕੈਬਨਿਟ ਮੰਤਰੀ ਆ ਉਹਨਾਂ ਦੀਆਂ ਜ਼ਿੰਮੇਵਾਰੀਆਂ ਲਾਈਆਂ ਜਾਣੀਆਂ ਔਰ ਅਧਿਕਾਰੀਆਂ ਕੋਲੋਂ ਰਿਪੋਰਟ ਲਈ ਗਈ ਹੈ ਮੁੱਖ ਮੰਤਰੀ ਵੱਲੋਂ ਕਿ ਇਹ ਦੱਸੋ ਕਿ ਕਿੱਥੇ ਕਿੱਥੇ ਸਥਿਤੀ ਵਧੇਰੇ ਨਾਜ਼ੁਕ ਹੈ, ਕਿਵੇਂ ਟਾਕਰਾ ਕੀਤਾ ਜਾ ਸਕਦਾ ਹੈ।
ਜੀ। ਹੂੰ
ਔਰ ਮੋਟੇ ਤੌਰ 'ਤੇ ਸਰਕਾਰ ਦੇ ਉੱਤੇ ਅਚਾਨਕ ਏਡੀ ਵੱਡੀ ਬਿਪਤਾ, ਪੰਜਾਬ ਉੱਪਰ ਇੰਨੀ ਵੱਡੀ ਬਿਪਤਾ ਆਣ ਪਈ ਹੈ, ਅਜੇ ਸੁਚੱਜੇ ਢੰਗ ਨਾਲ, ਸਹੀ ਢੰਗ ਨਾਲ ਇਹ ਵੀ ਅੰਦਾਜ਼ਾ ਨਹੀਂ ਲੱਗ ਰਿਹਾ ਕਿ ਪੰਜਾਬ ਦਾ ਕਿੰਨਾ ਕੁ ਵੱਡਾ ਨੁਕਸਾਨ ਹੋ ਗਿਆ ਜਾਂ ਹੋਣ ਜਾ ਰਿਹਾ। ਕਿਤੇ ਅੱਜ ਦੀ ਮੀਟਿੰਗ 'ਚ ਇਹ ਵੀ ਸਾਰੀ ਤਸਵੀਰ ਉੱਭਰ ਕੇ ਸਾਹਮਣੇ ਆਏਗੀ ਕਿ ਜੋ ਮੌਨਸੂਨ ਦੀ ਵਜ੍ਹਾ ਕਰਕੇ ਵਧੇਰੇ ਬਾਰਿਸ਼ਾਂ ਹੋਣ ਕਰਕੇ, ਦਰਿਆਵਾਂ 'ਚ ਹੜ੍ਹ ਆਉਣ ਕਰਕੇ ਨੁਕਸਾਨ ਹੋਇਆ, ਕਿੰਨੀ ਵੱਡੀ ਪੱਧਰ 'ਤੇ ਨੁਕਸਾਨ ਹੋਇਆ।
ਬਿਲਕੁਲ।
ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਕੋਲੇ ਇੰਨੇ ਆਰਥਿਕ ਸਾਧਨ ਨਹੀਂ ਹੈ ਇਹ ਗੱਲ ਕੋਈ ਲੁਕੀ ਛਿਪੀ ਨਹੀਂ, ਪੰਜਾਬ ਪਹਿਲਾਂ ਹੀ ਵੱਡੀ ਪੱਧਰ 'ਤੇ ਕਰਜ਼ੇ ਦਾ ਸ਼ਿਕਾਰ ਹੈ, ਕਰਜ਼ਾ ਚੁੱਕਿਆ ਹੋਇਆ। ਸੋ ਕੇਂਦਰ ਦੀ ਮਦਦ ਦੇ ਬਗੈਰ ਪੰਜਾਬ ਇਸ ਸੰਕਟ ਚੋਂ ਬਾਹਰ ਆ ਨਹੀਂ ਸਕਦਾ, ਜਿਹੋ ਜਿਹੀ ਸਥਿਤੀ ਬਣੀ ਵੀ ਹੈ।
ਜੀ
ਇਹੋ ਜਿਹੀ ਸਥਿਤੀ ਦਾ ਟਾਕਰਾ ਚਾਹੇ ਕੇਂਦਰ ਹੈ ਚਾਹੇ ਪੰਜਾਬ ਸਰਕਾਰ ਹੈ, ਦੋਨਾਂ ਸਰਕਾਰਾਂ ਨੂੰ ਮਿਲ ਕੇ ਸਾਂਝੇ ਤੌਰ 'ਤੇ ਉਪਰਾਲਾ ਕਰਨ ਦੀ ਜ਼ਰੂਰਤ ਹੈ, ਕਿਉਂਕਿ ਪੰਜਾਬ ਇਕੱਲਾ ਅਨਾਜ ਹੀ ਨਹੀਂ ਮੁਹੱਈਆ ਕਰਦਾ, ਪੰਜਾਬ ਇਸ ਦੇਸ਼ ਦੀ ਖੜਕ ਪੂਜਾ ਵੀ ਹੈ। ਜੇ ਪੰਜਾਬ ਕਮਜ਼ੋਰ ਪੈਂਦਾ ਤਾਂ ਮੈਂ ਸਮਝਾਂਗਾ ਕਿ ਦੇਸ਼ ਕਮਜ਼ੋਰ ਪੈਂਦਾ ਹੈ। ਇਸ ਲਈ ਕੇਂਦਰ ਨੂੰ ਵੀ ਫੌਰੀ ਤੌਰ 'ਤੇ, ਜਿੱਦਾਂ ਮੁੱਖ ਮੰਤਰੀ bhagwantmann ਇੱਕ ਦਿਨ ਪਹਿਲਾਂ ਕਹਿ ਵੀ ਚੁੱਕੇ ਹੈ ਕਿ ਕੇਂਦਰ ਨੂੰ ਇਸ ਮਾਮਲੇ 'ਚ ਪੰਜਾਬ ਦੀ ਮਦਦ ਕਰਨੀ ਚਾਹੀਦੀ ਹੈ। ਜਿੱਦਾਂ ਹਰਿਆਣਾ ਦੇ ਮੁੱਖ ਮੰਤਰੀ ਨੇ ਪੱਤਰ ਤਾਂ ਲਿਖਤਾ, ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ।
ਜੀ।
ਗੱਲ ਤਾਂ ਅਮਲੀ ਤੌਰ 'ਤੇ ਮਦਦ ਕਰਨ ਦੀ ਹੈ, ਪੱਤਰ ਲਿਖਣ ਤਾਂ ਕਈ ਵਾਰੀ ਹੁੰਦਾ ਨਾ, ਆਪਾਂ ਤੁਰੇ ਜਾਂਦਾ ਬੰਦਾ ਸੁਲਾਹ ਮਾਰ ਦੇਣਾ, ਸੁਲਾਹ ਮਾਰਨੀ ਹੁੰਦੀ ਹੈ ਤੇ ਪੱਤਰ ਲਿਖਦਾ ਮਦਦ ਦੀ ਲੋੜ ਹੈ। ਪੰਜਾਬ ਤਾਂ ਉਜੜਿਆ ਜਾ ਰਿਹਾ, ਪੁੱਛਣ ਦੀ ਕੀ ਲੋੜ ਹੈ? ਜਿਨ੍ਹਾਂ ਨੇ ਮਦਦ ਕਰਨੀ ਹੈ, ਹੁਣ ਹੜ੍ਹਾਂ 'ਚ ਮਦਦ ਕਰ ਰਹੇ ਆ ਨਾ, ਉਹਨਾਂ ਨੂੰ ਕੋਈ ਪੱਤਰ ਲਿਖੇ ਗਏ ਜਿਹੜੇ ਲੋਕ ਉੱਥੇ ਜਾ ਕੇ ਮਦਦ ਕਰ ਰਹੇ ਆ, ਜਾਂ ਕਿਸੇ ਨੇ ਸੱਦਾ ਦਿੱਤਾ, ਚਿੱਠੀਆਂ ਪਾਈਆਂ?
ਬਿਲਕੁਲ। ਜੀ ਜੀ।
ਸੋ ਮਦਦ ਕਰਨ ਵਾਲੇ ਜਾਣਦੇ ਹੁੰਦੇ ਕਿਵੇਂ ਮਦਦ ਕਰਨੀ ਹੈ। ਸੋ ਕੇਂਦਰ ਨੂੰ ਵੀ ਇਸ ਤਰੀਕੇ ਪੰਜਾਬ ਦੀ ਮਦਦ ਲਈ ਫੌਰੀ ਤੌਰ 'ਤੇ ਅੱਗੇ ਆਉਣ ਦੀ ਲੋੜ ਹੈ। ਇਹ ਤੋਂ ਪਹਿਲਾਂ ਜਿੱਦਾਂ ਤੁਸੀਂ ਮੀਟਿੰਗ ਦਾ ਜ਼ਿਕਰ ਕੀਤਾ, ਮੀਟਿੰਗ ਦਾ 4 ਦਿਨ ਬਾਅਦ 'ਚ ਵੀ ਹੋ ਗਈ, ਚੱਲ ਗਿਆ, ਪਰ ਜੇ ਮਦਦ 'ਚ ਦੇਰੀ ਹੋ ਗਈ ਤਾਂ ਪੰਜਾਬ ਦਾ ਹੋਰ ਵੀ ਬਹੁਤ ਵੱਡਾ ਨੁਕਸਾਨ ਹੋ ਜਾਏਗਾ, ਜਿਹਦੀ ਭਰਪਾਈ ਲੰਬਾ ਸਮਾਂ ਨਾ ਪੰਜਾਬ ਨਾ ਸਾਡਾ ਮੁਲਕ ਕਰ ਪਾਏਗਾ।
ਜੀ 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 ਬਿਲਕੁਲ।
ਜੀ
ਸੋ ਤੁਹਾਨੂੰ ਦੱਸ ਦਈਏ ਕਿ ਨਾਇਬ ਸਿੰਘ ਸੈਣੀ ਨੇ ਜਿਹੜੇ ਉਹ ਪੰਜਾਬ ਆਏ ਨੇ, ਜਸਵਿੰਦਰ ਭੱਲਾ ਦੇ ਘਰ ਆਏ ਨੇ, ਉੱਥੇ ਉਹਨਾਂ ਨੇ ਦੁੱਖ ਸੁੱਖ ਫਰੋਲਿਆ। ਸੋ ਅਜਿਹੇ ਦੇ ਵਿੱਚ ਤੁਸੀਂ ਪੰਜਾਬ ਦੇ ਵਿੱਚ ਗੇੜਾ ਮਾਰ ਰਹੇ ਹੋ, ਹਾਲਾਤ ਤੁਸੀਂ ਆਪਣੇ ਅੱਖੀਂ ਵੇਖ ਕੇ ਗਏ ਹੋ ਕਿ ਕਿਸ ਤਰ੍ਹਾਂ ਦੇ ਨੇ। ਸੋ ਅਜਿਹੇ ਦੇ ਵਿੱਚ ਜ਼ਰੂਰੀ ਹੈ ਕਿ ਅਸੀਂ ਮਦਦ ਦੀ ਕਹਿਣ ਦੀ ਬਜਾਏ ਨਾਲ ਖੜੀਏ ਆ ਕੇ। ਤਾਂ ਅਜਿਹੇ 'ਚ ਤੁਹਾਨੂੰ ਦੱਸ ਦਈਏ ਕਿ ਫਿਲਹਾਲ ਦੀ ਸਥਿਤੀ ਹੈ ਜਿਹੜੀ ਉਹ ਇਹ ਹੈ ਕਿ ਸਤਲੁਜ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਚੁੱਕਿਆ ਹੈ।
ਜੀ।
ਮੋਹਾਲੀ ਜ਼ਿਲ੍ਹਾ ਪ੍ਰਸ਼ਾਸਨ ਨੇ ਜਿਹੜਾ ਅਲਰਟ ਹੈ ਜਾਰੀ ਕਰ ਦਿੱਤਾ ਹੈ। ਉਧਰ ਦੂਜੇ ਪਾਸੇ ਜਿਹੜਾ ਬਿਆਸ ਦਰਿਆ ਹੈ ਉਹਦੇ ਵਿੱਚ ਪਾਣੀ ਦਾ ਪੱਧਰ ਅੱਜ ਸਵੇਰੇ ਥੋੜਾ ਜਿਹਾ ਘਟਿਆ, ਜਿਸ ਕਰਕੇ ਥੋੜੀ ਰਾਹਤ ਹੈ। ਸੁਖਨਾ ਭਾਖੜਾ ਦੇ ਜਿਹੜੇ ਗੇਟ ਨੇ ਉਹ ਖੋਲ ਦਿੱਤੇ ਗਏ ਨੇ, ਜਿਸ ਕਰਕੇ ਖਤਰੇ ਵਧੇ ਹੋਏ ਨੇ। ਸਿੱਧੂ ਸਾਹਿਬ, ਕਿਵੇਂ ਵੇਖਦੇ ਹੋ, ਕਿਉਂਕਿ ਕੁਝ ਥਾਵਾਂ ਤੇ ਪਾਣੀ ਘਟ ਵੀ ਰਿਹਾ ਪਰ ਕੁਝ ਥਾਵਾਂ ਤੇ ਪਾਣੀ ਵੱਧ ਵੀ ਰਿਹਾ, ਥੋੜੇ ਥੋੜੇ ਗੇਟ ਹੈ ਕਈ ਖੋਲੇ ਗਏ ਨੇ।
ਪ੍ਰਭ ਜੀ, ਪ੍ਰਭ ਜਿਸ ਸਥਿਤੀ ਦਾ ਤੁਸੀਂ ਜ਼ਿਕਰ ਕੀਤਾ, ਦੇਖੋ ਜਿੱਦਾਂ ਮੈਂ ਪਹਿਲਾਂ ਕਹਿ ਚੁੱਕਾ ਹਾਂ ਕਿ ਬਹੁਤ ਕੁਝ ਅੱਜ ਦੀ ਘੜੀ ਜਦੋਂ ਆਪਾਂ ਗੱਲ ਕਰਦੇ ਹਾਂ ਇਸ ਗੱਲ 'ਤੇ ਨਿਰਭਰ ਕਰਦਾ ਹੈ ਕਿ ਆਉਣ ਵਾਲੇ 3-4 ਦਿਨ ਜਦੋਂ ਆਪਾਂ ਹੁਣ ਗੱਲ ਕਰ ਰਹੇ ਹਾਂ ਤਾਂ ਮੌਸਮ ਵਿਭਾਗ ਨੇ ਫਿਰ ਅਲਰਟ ਜਾਰੀ ਕੀਤਾ ਹੈ। ਪੰਜਾਬ ਦੇ 3-4 ਜ਼ਿਲ੍ਹੇ ਜਿਹੜੇ ਪਹਿਲਾਂ ਹੀ ਬਹੁਤ ਵੱਡੀ ਮੁਸੀਬਤ ਦਾ ਸਾਹਮਣਾ ਕਰ ਰਹੇ ਹੈ, ਜਿਨ੍ਹਾਂ 'ਚ ਪਠਾਨਕੋਟ ਹੈ, ਗੁਰਦਾਸਪੁਰ ਹੈ, ਰੋਪੜ ਹੈ, ਨੰਗਲ ਹੈ, ਇੱਦਾਂ ਅੱਗੇ ਚਲੇ ਜਾਈਏ ਫਾਜ਼ਿਲਕਾ, ਫਿਰੋਜ਼ਪੁਰ ਜਿਹੜਾ ਹੈਗਾ, ਇਹਨਾਂ ਜ਼ਿਲ੍ਹਿਆਂ 'ਚ ਹੈਵੀ ਬਾਰਿਸ਼ ਦਾ ਅਲਰਟ ਜਾਰੀ ਹੋਇਆ ਅਤੇ ਬਾਕੀ ਸਾਰੇ ਪੰਜਾਬ 'ਚ ਵੀ ਇਹਦਾ ਮੈਸੇਜ ਗਿਆ ਹੀ ਗਿਆ ਕਿ ਬਾਰਿਸ਼ ਅਗਲੇ 3-4 ਦਿਨਾਂ ਜਾਣੀ ਪਹਿਲੀ ਤਰੀਕ ਤੱਕ ਵੀ ਬਾਰਿਸ਼ ਦੀ ਸੰਭਾਵਨਾ ਬਣੀ ਰਹੇਗੀ।
ਜੀ। ਹੂੰ
ਹੁਣ ਨਿਰਭਰ ਕਰਦਾ ਜੇ ਤਾਂ ਬਾਰਿਸ਼ ਵਧੇਰੇ ਹੁੰਦੀ ਹੈ ਫਿਰ ਤਾਂ ਮੈਨੂੰ ਇਹ ਲੱਗਦਾ ਕਿ ਸੰਕਟ ਪੰਜਾਬ ਦਾ ਹੋਰ ਵਧਦਾ ਨਜ਼ਰ ਆ ਰਿਹਾ। ਅੱਜ ਜਿੱਦਾਂ ਤੁਸੀਂ ਕਿਹਾ, ਮੈਂ ਵੀ ਕੁਝ ਜ਼ਿਲ੍ਹਿਆਂ 'ਚ ਮਾਲਵੇ 'ਚ ਫੋਨ ਕਰਕੇ ਪਤਾ ਕੀਤਾ ਕਿ ਪਾਣੀ ਦਾ ਪੱਧਰ ਕੁਝ ਥਾਵਾਂ 'ਤੇ ਘਟਿਆ ਵੀ ਹੈ। ਵਜ੍ਹਾ ਇਹ ਰਹੀ ਹੈ ਕਿ ਇੱਕ ਦੋ ਦਿਨ ਤੋਂ ਬਾਰਿਸ਼ ਹੋਈ ਨਹੀਂ ਜਾਂ ਘੱਟ ਹੋਈ ਹੈ, ਇਸ ਕਰਕੇ ਲੋਕਾਂ ਨੇ ਇੱਕ ਥੋੜ੍ਹੀ ਹਲਕੀ ਜਿਹੀ ਰਾਹਤ ਮਹਿਸੂਸ ਕੀਤੀ ਹੈ। ਪਰ ਜੇ ਆਪਾਂ ਦਰਿਆਵਾਂ ਦੀ ਗੱਲ ਕਰੀਏ, ਦੇਖੋ ਆਪਾਂ ਇਕੱਲੇ ਸਤਲੁਜ ਦੀ ਗੱਲ ਕਰੀਏ, ਐਡਾ ਵੱਡਾ ਭਾਖੜਾ ਡੈਮ ਹੈ। ਸਤਲੁਜ ਦੇ ਗੇਟ ਪਹਿਲਾਂ 2 ਫੁੱਟ ਖੋਲ੍ਹੇ ਗਏ, ਫਿਰ 3 ਫੁੱਟ ਖੋਲ੍ਹੇ ਗਏ, ਫਿਰ 4 ਫੁੱਟ ਖੋਲ੍ਹੇ ਗਏ।
ਹਾਂਜੀ
ਹੁਣ ਕੱਲ੍ਹ ਸ਼ਾਮ ਤੱਕ 4 ਫੁੱਟ ਗੇਟ ਜਿਹੜਾ ਭਾਖੜਾ ਦੇ ਖੁੱਲ੍ਹੇ ਵਿੱਚ ਦਾ ਅੰਦਾਜ਼ਾ ਲਗਾਓ ਕਿ ਜੇ ਭਾਖੜਾ ਦੇ 4 ਫੁੱਟ ਗੇਟ ਖੁੱਲ੍ਹਦੇ ਤਾਂ ਸਤਲੁਜ ਦਾ ਅੱਗੇ ਕੀ ਹਾਲਤ ਹੋਏਗਾ ਤੇ ਸਤਲੁਜ ਅੱਗੇ ਲੋਕਾਂ ਦੀ ਕੀ ਹਾਲਤ ਕਰੇਗਾ।
ਜੀ ਜੀ
ਇੱਦਾਂ ਹੀ ਪੌਂਗ ਡੈਮ ਦੇ ਗੇਟ ਆ ਜਿਹੜੇ ਉਹ ਵੀ ਖੁੱਲ੍ਹੇ ਆ।
ਹੂੰ
ਪੌਂਗ ਡੈਮ ਦੇ ਗੇਟ ਖੁੱਲ੍ਹਦੇ ਤਾਂ ਸਿੱਧੇ ਤੌਰ 'ਤੇ ਰਾਵੀ ਦੇ ਉੱਤੇ ਕੀ ਇਫੈਕਟ ਪਏਗਾ, ਆਪਾਂ ਸਾਰੇ ਜਾਣਦੇ ਹਾਂ ਕਿ ਰਾਵੀ ਨੇ ਅੱਗੇ ਕਿੱਦਾਂ ਘਮਸਾਨ ਮਚਾਇਆ ਵਾ। ਦੇਖੋ ਪਾਣੀ ਦਾ ਕਿੰਨਾ ਪ੍ਰੈਸ਼ਰ ਵੱਧ ਰਿਹਾ, ਕਿਉਂਕਿ ਪਾਣੀ ਪਹਾੜਾਂ ਤੋਂ ਆ ਰਿਹਾ। ਮਾਧੋਪੁਰ ਹੈੱਡਵਰਕਸ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਮਾਧੋਪੁਰ ਹੈੱਡਵਰਕਸ ਦੇ 2-3 ਗੇਟ ਟੁੱਟ ਹੀ ਗਏ। ਪਾਣੀ ਦਾ ਇੰਨਾ ਪ੍ਰੈਸ਼ਰ ਸੀ ਕਿ ਪਾਣੀ ਨੂੰ ਰੋਕਿਆ ਨਹੀਂ ਜਾ ਸਕਦਾ, ਠੱਲਿਆ ਨਹੀਂ ਜਾ ਸਕਦਾ।
ਹਾਂਜੀ ਬਿਲਕੁਲ। ਹੂੰ
ਪਹਾੜਾਂ 'ਚ ਜਿੱਦਾਂ ਹੁਣ ਆਪਾਂ ਅਲਰਟ ਦੀ ਗੱਲ ਕਰਦੇ ਹਾਂ ਕਿ ਅਗਲੇ ਦਿਨਾਂ 'ਚ ਜੰਮੂ ਕਸ਼ਮੀਰ 'ਚ, ਹਿਮਾਚਲ 'ਚ ਵਧੇਰੇ ਬਾਰਿਸ਼ ਹੁੰਦੀ ਹੈ, ਤਾਂ ਪੰਜਾਬ ਦੀ ਚਿੰਤਾ, ਪੰਜਾਬ 'ਚ ਬੇਸ਼ੱਕ ਬਾਰਿਸ਼ ਘੱਟ ਵੀ ਹੋਵੇ, ਜੇ ਹਿਮਾਚਲ 'ਚ ਤੇ ਕਸ਼ਮੀਰ ਜ਼ਿਆਦਾ ਬਾਰਿਸ਼ ਹੋ ਰਹੀ ਹੈ ਤਾਂ ਪੰਜਾਬ ਉਨਾ ਹੀ ਸੰਕਟ ਦਾ ਸ਼ਿਕਾਰ ਹੈ। ਸੋ ਵੱਡੀ ਪੱਧਰ 'ਤੇ ਜੇ ਆਪਾਂ ਦੇਖੋ, ਜਿੱਥੇ ਜਾ ਕੇ ਸਤਲੁਜ ਤੇ ਰਾਵੀ ਮਿਲਦਾ ਹਰੀਕੇ ਪੱਤਣ, ਹਰੀਕੇ ਪੱਤਣ ਦਾ ਆਪਾਂ ਹਰ ਰੋਜ਼ ਜ਼ਿਕਰ ਕਰਦੇ ਹਾਂ, ਉੱਥੇ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਔਰ ਮੀਲਾਂ ਤੱਕ ਪਾਣੀ ਜਿਹੜਾ ਹੈਗਾ।
ਜੀ ਜੀ
ਜੇ ਆਪਾਂ ਇਕੱਲੇ ਪਿੰਡਾਂ ਦਾ ਸਧਾਰਨ ਅੰਦਾਜ਼ਾ ਜਿਹੜਾ ਮੀਡੀਆ 'ਚ ਆਇਆ, ਘੱਟੋ ਘੱਟ 500 ਪਿੰਡ ਹੈ ਪੰਜਾਬ ਦੇ ਜਿਹੜੇ ਇਸ ਵੇਲੇ ਪਾਣੀ 'ਚ ਡੁੱਬ ਚੁੱਕੇ ਆ, ਜਿਹੜੇ ਸੰਕਟ ਦਾ ਵੱਡਾ ਸਾਹਮਣਾ।
ਜੀ ਜੀ
ਕਈ ਪਿੰਡ ਤਾਂ ਅਜਿਹੇ ਹੈ ਜਿਨ੍ਹਾਂ ਦੇ ਆਲੇ ਦੁਆਲੇ ਪਾਣੀ ਫੈਲ ਗਿਆ, ਕੋਈ ਕੋਠਿਆਂ 'ਤੇ ਬੈਠੇ ਹੈ, ਕਿਸੇ ਨੂੰ ਕਿਸ਼ਤੀਆਂ ਨਾਲ ਕੱਢਿਆ ਜਾ ਰਿਹਾ।
ਹੂੰ
ਹੁਣ ਕਿੰਨੀ ਵੱਡੀ ਮੁਸੀਬਤ ਦਾ ਅੰਦਾਜ਼ਾ ਲਾਉਣਾ ਵੀ ਮੁਸ਼ਕਲ ਹੈ ਕਿ ਪਿੰਡਾਂ 'ਚੋਂ ਕੁਝ ਲੋਕਾਂ ਨੂੰ ਕਿਸ਼ਤੀਆਂ ਰਾਹੀਂ ਤਾਂ ਸ਼ਾਇਦ ਕੱਢਿਆ ਜਾ ਸਕਦਾ, ਕੱਢ ਲਿਆ ਹੋਵੇਗਾ।
ਬਿਲਕੁਲ।
ਉਹਨਾਂ ਦੇ ਡੰਗਰ ਹੈ, ਸਮਾਨ ਹੈ, ਉਹਨਾਂ ਦਾ ਖਾਣ ਪੀਣ ਹੈ, ਕਣਕਾਂ ਹੈ, ਤੂੜੀ ਹੈ, ਮਾਲ ਦੀ, ਹੋਰ ਜਿਹੜਾ ਚਾਰਾ ਹੈ, ਉਹ ਕਿੱਥੋਂ ਆਏਗਾ?
ਜੀ ਜੀ
ਬਹੁਤ ਵੱਡੀ ਮੁਸੀਬਤ ਹੈਗੀ ਆ ਉਹਨਾਂ ਪਿੰਡਾਂ ਨੂੰ। ਜੇ 500 ਪਿੰਡਾਂ ਦਾ ਵੀ ਆਪਾਂ ਅੰਦਾਜ਼ਾ ਕਰੀਏ ਤਾਂ ਉਹਨਾਂ 'ਚੋਂ ਬਹੁਤ ਵੱਡੀ ਪਿੰਡ ਇਹੋ ਜਿਹੇ ਜਿਹੜੇ ਵੱਡੇ ਸੰਕਟ ਦਾ ਸ਼ਿਕਾਰ ਹੈ। ਤੇ ਜੇ ਆਪਾਂ ਜ਼ਮੀਨ ਦੀ, ਫਸਲਾਂ ਦੀ ਬਰਬਾਦੀ ਦੀ ਗੱਲ ਕਰੀਏ ਤਾਂ 3 ਲੱਖ ਤੋਂ ਉੱਪਰ ਏਕੜ ਫਸਲ ਹੈ ਜਿਹੜੀ ਬਰਬਾਦ ਹੋ ਚੁੱਕੀ ਹੈ।
ਜੀ
ਤਾਂ ਮੋਟਾ ਜਿਹਾ ਅੰਦਾਜ਼ਾ ਹੈ। ਕਈ ਅੰਦਾਜ਼ੇ ਇਹੋ ਜਿਹੇ ਜਿਹੜੇ ਕਿ ਜੇ ਕਿਸੇ ਲਿਖਤ ਪੜ੍ਹਤ ਚ ਆਏ ਨਹੀਂ ਹੋਣਗੇ, ਇੰਨੀ ਵੱਡੀ ਪੱਧਰ 'ਤੇ ਨੁਕਸਾਨ ਹੋ ਰਿਹਾ। ਫਾਰ ਐਗਜ਼ਾਮਪਲ, ਨਵੀਆਂ ਨਵੀਆਂ ਗੱਲਾਂ ਸਾਹਮਣੇ ਆ ਰਹੀਆਂ। ਜਦੋਂ ਅੱਜ ਆਪਾਂ ਗੱਲ ਕਰ ਰਹੇ ਹਾਂ ਤਾਂ ਘੱਗਰ ਦਰਿਆ ਜਿਹੜਾ ਹੈਗਾ, ਜਿਹੜਾ ਪਿਛਲੇ ਦਿਨਾਂ 'ਚ ਇੰਨਾ ਜ਼ਿਆਦਾ ਖਤਰਨਾਕ ਨਹੀਂ ਸੀ, ਅੱਜ ਦੀ ਸਥਿਤੀ 'ਚ ਵਧੇਰੇ ਖਤਰਨਾਕ ਨਜ਼ਰ ਆ ਰਿਹਾ।
ਹੂੰ
ਹੁਣ ਆਪਾਂ ਸੁਖਨਾ ਲੇਕ ਦੀ ਗੱਲ ਕਰ ਰਹੇ ਹਾਂ, ਸੁਖਨਾ ਝੀਲ ਦੀ,
ਹਾਂਜੀ
ਸੁਖਨਾ ਝੀਲ ਜਿਹੜੀ ਹੈਗੀ ਹੈ ਚੰਡੀਗੜ੍ਹ ਦੇ ਉਸ ਏਰੀਏ ਲਈ ਖਤਰੇ ਦਾ ਕਾਰਨ ਬਣੀ ਹੈ। ਜਦੋਂ ਫਲੱਡ ਗੇਟ ਖੋਲ੍ਹੇ ਜਾਂਦੇ ਆ ਤਾਂ ਦੇਖੋ ਅੱਜ ਸੁਖਨਾ 'ਚ ਇੰਨਾ ਕੁ ਪਾਣੀ ਆ ਗਿਆ, ਅੱਧੀ ਰਾਤ ਤੋਂ ਬਾਅਦ ਇੰਨੀ ਹੈਵੀ ਬਾਰਿਸ਼ ਹੋਈ ਚੰਡੀਗੜ੍ਹ ਦੇ, ਖਾਸ ਤੌਰ 'ਤੇ ਸੁਖਨਾ ਲੇਕ ਦਾ ਏਰੀਆ, ਉਸ ਪਾਸੇ ਇੰਨੀ ਭਾਰੀ ਬਾਰਿਸ਼ ਹੋਈ ਕਿ ਗੇਟਾਂ ਦੇ ਉੱਪਰ ਦੀ ਪਾਣੀ ਸੁਖਨਾ ਦਾ ਵਗ ਗਿਆ।
ਹੂੰ ਜੀ ਜੀ
ਅੰਦਾਜ਼ਾ ਲਗਾਓ ਕਿ ਕਿੰਨੀ ਮਾਰ ਪਈ ਹੋਏਗੀ ਉਸ ਪਾਣੀ ਦੇ ਨਾਲ। ਉਹ ਪਿੰਡਾਂ 'ਚ ਨੇੜੇ ਤੇੜੇ ਦੀਆਂ ਸੜਕਾਂ, ਆਵਾਜਾਈ ਇਸ ਕਦਰ ਜਿਹੜਾ ਹੈਗਾ, ਕੇਵਲ ਇੰਨਾ ਨਹੀਂ, ਘੱਗਰ ਜਿਹੜਾ ਹੈ ਜਿੱਥੋਂ ਦੀ ਲੰਘਦਾ ਅੰਬਾਲਾ ਨੂੰ ਜਿਹੜੀ ਰੋਡ ਹੈਗੀ ਹੈ, ਉਹਦੇ ਉੱਪਰ ਦੀ ਪਾਣੀ ਵਗਣਾ ਸ਼ੁਰੂ ਹੋ ਗਿਆ।
ਜੀ ਜੀ
ਤੁਸੀਂ ਦੇਖੋ ਕਿੰਨੀ ਖਤਰਨਾਕ ਸਥਿਤੀ ਹੈ।
ਜੀ ਸਿੱਧੂ ਸਾਹਿਬ।
ਮੋਹਾਲੀ ਦੇ ਕਈ ਪਿੰਡ ਆ ਜਿਹੜੇ ਪਹਿਲਾਂ ਜਿਨ੍ਹਾਂ ਨੂੰ ਚੇਤਾਵਨੀ ਨਹੀਂ ਸੀ ਦਿੱਤੀ ਗਈ, ਘੱਟੋ ਘੱਟ 8-10 ਪਿੰਡ ਮੋਹਾਲੀ ਦੇ ਜਿਨ੍ਹਾਂ ਨੂੰ ਹੁਣ ਚੇਤਾਵਨੀ ਦਿੱਤੀ ਗਈ ਹੈ ਕਿ ਤੁਸੀਂ ਕਿਸੇ ਵੇਲੇ ਵੀ ਹੜ੍ਹਾਂ 'ਚ ਘਿਰ ਸਕਦੇ ਹੋ, ਉਹਨਾਂ ਨੂੰ ਕੱਢਣ ਦਾ, ਸੁਰੱਖਿਅਤ ਥਾਵਾਂ 'ਤੇ ਪਹੁੰਚਾਉਣ ਦਾ ਇੰਤਜ਼ਾਮ ਕੀਤਾ ਜਾ ਰਿਹਾ। ਸੋ ਅਜੇ ਮੁਸੀਬਤਾਂ ਕਈ ਏਰੀਆ ਜਿਹੜੀਆਂ ਪਹਿਲਾਂ ਨਹੀਂ ਸੀ, ਉੱਥੇ ਵੀ ਇਸ ਵੇਲੇ ਵਧਦੀਆਂ ਨਜ਼ਰ ਆ ਰਹੀਆਂ। ਜੇ ਘੱਗਰ 'ਚ ਆਉਣ ਵਾਲੇ ਸਮੇਂ ਜਿੱਦਾਂ ਹੈਵੀ ਅਲਰਟ ਹੈ ਬਾਰਿਸ਼ ਦਾ, ਘੱਗਰ ਦਾ ਪਾਣੀ ਵੱਧਦਾ ਤਾਂ ਮੈਂ ਸਮਝਦਾ ਪਟਿਆਲਾ ਜਿਹੜਾ ਅਜੇ ਤੱਕ ਬਚਿਆ ਹੋਇਆ, ਮਾਨਸਾ ਦਾ ਕਾਫੀ ਬਚਾਅ ਹੈ।
ਹੂੰ
ਘੱਗਰ ਦੀ ਮਾਰ ਪੈਂਦੀ ਹੈ ਤਾਂ ਸੰਗਰੂਰ, ਪਟਿਆਲਾ, ਮਾਨਸਾ ਤੱਕ ਵੀ ਵੱਡਾ ਖਤਰੇ ਦਾ ਕਾਰਨ ਬਣ ਸਕਦਾ। ਦੇਖਿਆ ਜਾਏਗਾ, ਨਿਰਭਰ ਕਰਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਬਾਰਿਸ਼ ਕੀ ਰੁਖ ਅਖਤਿਆਰ ਕਰੇਗੀ।
ਜੀ
ਜੀ
ਜੀ ਸਿੱਧੂ ਸਾਹਿਬ, ਇਹ ਤਾਂ ਸਥਿਤੀ ਹੋ ਗਈ ਕਿ ਕੀ ਹੈ, ਪਰ ਦੂਜੇ ਪਾਸੇ ਗੱਲ ਕਰੀਏ ਤਾਂ ਕੁਝ ਚੀਜ਼ਾਂ ਬੜੀਆਂ ਆਪਸੀ ਭਾਈਚਾਰਕ ਸਾਂਝ ਦਾ ਵੀ ਸੁਨੇਹਾ ਦਿੰਦੀਆਂ ਨੇ। ਐਮਪੀ ਸੁਖਜਿੰਦਰ ਰੰਧਾਵਾ ਨੇ, ਉਹਨਾਂ ਨੇ ਸ਼ੁਕਰੀਆ ਅਦਾ ਕੀਤਾ ਹੈ ਮੁੱਖ ਮੰਤਰੀ ਮਾਨ ਹੁਣਾਂ ਦਾ, ਕਹਿੰਦੇ ਮੈਂ ਇਸ ਸਮੇਂ ਸਿਆਸਤ ਨਹੀਂ ਕਰਾਂਗਾ, ਸ਼ੁਕਰ ਕਰਦਾ ਤੁਹਾਡਾ ਕਿ ਤੁਸੀਂ ਸਾਨੂੰ ਹੈਲੀਕਾਪਟਰ ਇਸ ਏਰੀਏ ਨੂੰ ਪ੍ਰੋਵਾਈਡ ਕਰਵਾਇਆ ਆਪਣਾ ਤੇ ਸਾਨੂੰ ਕਾਫੀ ਰਾਹਤ ਮਿਲੀ ਹੈ ਇਸ ਦੇ ਵਿੱਚ। ਉਹ ਇੱਕ ਚੰਗਾ ਸੁਨੇਹਾ ਵੀ ਹੈ। ਦੂਜੇ ਪਾਸੇ ਬੜੇ ਪੰਜਾਬੀ ਇਹੋ ਜਿਹੇ ਨੇ ਜਿਨ੍ਹਾਂ ਨੇ ਰਹਿਣ ਸਹਿਣ ਦੇ ਲਈ, ਲੋਕਾਂ ਦੇ ਲੰਗਰ ਦੇ ਲਈ ਆਪਣੇ ਘਰ ਖੋਲ੍ਹ ਦਿੱਤੇ ਨੇ, ਆਪਣੀਆਂ ਥਾਵਾਂ ਨੇ ਜਿਹੜੀਆਂ ਉਹ ਖੋਲ੍ਹ ਦਿੱਤੀਆਂ ਨੇ। ਤੇ ਨਾਲ ਨਾਲ akalidal ਵੀ ਇਸ ਸਮੇਂ ਜ਼ਮੀਨੀ ਪੱਧਰ ਤੇ ਹੈ, ਦੇਖ ਰਹੇ ਹਾਂ ਆਪਾਂ sukhbirbadal ਲਗਾਤਾਰ ਸਰਗਰਮ ਨੇ।
ਜੀ
ਤੇ ਹੜ੍ਹਾਂ ਦੇ ਕਾਰਨ ਰੇਲ ਗੱਡੀਆਂ ਵੀ ਪ੍ਰਭਾਵਿਤ ਹੋ ਰਹੀਆਂ ਨੇ, ਜਿਸ ਕਰਕੇ ਪੰਜਾਬ ਦੇ ਨਾਲੋਂ ਕਨੈਕਟੀਵਿਟੀ ਵੀ ਟੁੱਟ ਰਹੀ ਹੈ। ਸਿੱਧੂ ਸਾਹਿਬ, ਆਵਾਜਾਈ ਠੱਪ ਹੋ ਰਹੀ ਹੈ।
ਬਿਲਕੁਲ, ਦੋ ਪਹਿਲੂ ਹੈ। ਇੱਕ ਤਾਂ ਆਵਾਜਾਈ ਦਾ ਤੁਸੀਂ ਜ਼ਿਕਰ ਕੀਤਾ ਹੈ, ਆਪਾਂ ਇਹ ਗੱਲ ਵੀ ਕਰਾਂਗੇ। ਪਹਿਲਾਂ ਭਾਈਚਾਰੇ ਦੀ ਗੱਲ ਕਰਦੇ ਹਾਂ। ਬਹੁਤ ਸਾਰੀਆਂ ਥਾਵਾਂ ਤੇ ਪੰਜਾਬੀ ਇੱਕ ਦੂਜੇ ਦੀ ਮਦਦ ਕਰ ਰਿਹਾ।
ਹੂੰ
ਮੈਂ ਸੁਣ ਰਿਹਾ ਸੀ, ਦੇਖ ਰਿਹਾ ਸੀ ਕੱਲ੍ਹ ਵੱਡੇ ਕਿਸਾਨ ਆਗੂ ਬਲਵੀਰ ਰਾਜੇਵਾਲ ਕਿਸੇ ਚੈਨਲ ਤੇ ਗੱਲਬਾਤ ਕਰ ਰਹੇ ਸੀ। ਉਹ ਸੱਦਾ ਦੇ ਰਹੇ ਸੀ ਸਮੁੱਚੇ ਪੰਜਾਬੀਆਂ ਨੂੰ ਕਿ ਤੁਸੀਂ ਹੁਣ ਕੇਵਲ ਸਰਕਾਰਾਂ ਦੇ ਹੱਥਾਂ ਵੱਲ ਨਾ ਦੇਖੋ, ਪੋਲੀਟੀਕਲ ਆਗੂਆਂ ਵੱਲ ਨਾ ਦੇਖੋ, ਤੁਸੀਂ ਭਾਈਚਾਰਕ ਤੌਰ ਤੇ ਉੱਠੋ ਤੇ ਜਿੱਥੇ ਵੀ ਪੰਜਾਬੀ ਡੁੱਬੇ ਹੋਏ ਆ ਦਰਿਆ 'ਚ, ਪੀੜਤ ਹੈ ਹੜ੍ਹਾਂ ਦੇ ਵਿੱਚ, ਉਹਨਾਂ ਦੀ ਆਪ ਮਦਦ ਲਈ ਅੱਗੇ ਆਓ, ਜਾਣੀ ਪੰਜਾਬੀ ਉੱਠਣ ਇੱਕ ਦੂਜੇ ਦੀ ਮਦਦ ਕਰਨ ਦੇ ਲਈ। ਸੋ ਕਿਧਰੇ ਇਹ ਹੁੰਗਾਰਾ ਜਿਹੜਾ ਨਾ ਆਪ ਮੁਹਾਰੇ ਪੰਜਾਬੀ ਦਾ, ਦੇਖੋ ਸ਼ੁਰੂ ਤੋਂ ਹੀ ਆਪਾਂ ਸਾਰੇ ਜਾਣਦੇ ਹਾਂ, ਮਾਨਵਤਾ ਦਾ ਸੁਨੇਹਾ ਦੇਣ ਵਾਲੇ ਆ, ਕਿਸ ਤਰ੍ਹਾਂ ਇਹ ਤਾਂ ਵਿਦੇਸ਼ਾਂ 'ਚ ਜਾ ਕੇ, ਦੂਜੇ ਸੂਬਿਆਂ 'ਚ ਜਾ ਕੇ ਲੰਗਰ ਲਾਉਂਦੇ ਆ, ਮਦਦ ਕਰਦੇ ਆ।
ਤੇ ਜਦੋਂ ਆਪਣੇ ਲੋਕ ਡੁੱਬ ਰਹੇ ਹੋਣ, ਜੂਝ ਰਹੇ ਹੋਣ, ਤਾਂ ਉਹਨਾਂ ਦੀ ਮਦਦ ਕਿਉਂ ਨਹੀਂ ਹੋਈ? ਇੱਕ ਨਿੱਕੀ ਜਿਹੀ ਐਗਜ਼ਾਮਪਲ ਮੈਂ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗਾ।
ਜੀ।
ਸੁਲਤਾਨਪੁਰ ਲੋਧੀ ਉਹਨਾਂ ਖੇਤਰਾਂ 'ਚੋਂ ਹੈ ਜਿਹੜੇ ਬਹੁਤ ਹੀ ਵਾਸਟ ਖੇਤਰ ਹੈਗੇ, ਜਿਨ੍ਹਾਂ ਤੇ ਬਹੁਤ ਮਾੜਾ ਪ੍ਰਭਾਵ ਪੈ ਰਿਹਾ। ਰਾਵੀ ਦਾ ਆਲਾ ਦੁਆਲਾ ਉੱਥੇ ਬਹੁਤ ਵੱਡੀ ਪੱਧਰ ਤੇ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ। ਤਾਂ ਭਾਈਚਾਰੇ ਦੀ ਸਾਂਝ ਦੀ ਇੱਕ ਐਗਜ਼ਾਮਪਲ ਹੈ। ਇੱਕ ਜਗ੍ਹਾ ਦੇ ਤੋਂ ਬੰਨ੍ਹ ਟੁੱਟ ਰਿਹਾ ਸੀ ਤਾਂ ਪਿੰਡ ਦੇ ਲੋਕਾਂ ਨੇ ਲਲਕਾਰ ਮਾਰੀ ਕਿ ਬੰਨ੍ਹ ਟੁੱਟ ਗਿਆ, ਸਾਡੀ ਮਦਦ ਕਰੋ। ਉਹ ਵੀਡੀਓ ਵਾਇਰਲ ਹੋਈ। ਦੇਖਦਿਆਂ ਹੀ ਦੇਖਦਿਆਂ ਨੇੜਲੇ ਪਿੰਡਾਂ ਦੇ ਨੌਜਵਾਨ ਜਿਹੜੇ ਹੈਗੇ ਆ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਪਹੁੰਚ ਗਏ, ਰੇਤਾ ਲੱਦ ਕੇ ਪਹੁੰਚ ਗਏ, ਬੋਰੀਆਂ ਲੈ ਕੇ ਪਹੁੰਚ ਗਏ।
ਹੂੰ
ਜਿਵੇਂ ਜਿਵੇਂ ਉਹ ਵੀਡੀਓ ਵਾਇਰਲ ਹੁੰਦੀ ਗਈ, ਤਿਵੇਂ ਤਿਵੇਂ ਜਿਹੜਾ ਹੈਗਾ ਲੋਕ ਜਿਹੜੇ ਹੈਗਾ ਪੰਜਾਬ 'ਚ ਵੀ ਉਹਨੂੰ ਉਹ ਦੱਸਦੇ ਕਿ ਫਾਜ਼ਿਲਕਾ, ਫਿਰੋਜ਼ਪੁਰ ਤੱਕ ਵੀ ਲੋਕ ਟਰੈਕਟਰ ਤੇ ਟਰਾਲੀਆਂ ਰੇਤਿਆਂ ਨਾਲ ਲੱਦ ਕੇ ਆ ਗਏ। ਤੇ ਕਹਿੰਦੇ ਜਦੋਂ ਰੇਤਾ ਲਾਹਿਆ ਜਾਂਦਾ ਸੀ, ਚੜ੍ਹਦੀ ਕਲਾ ਦਾ ਪ੍ਰਤੀਕ ਦੇਖੋ ਕੀ ਹੈ, ਕੀ ਬੋਲਦੇ ਆ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇੱਦਾਂ ਦਾ ਜਦੋਂ ਜੈਕਾਰਾ ਗੂੰਜਦਾ ਨਾ, ਮੈਂ ਸਮਝਦਾ ਕਿ ਸਾਰੇ ਪੰਜਾਬ ਦੀ ਰੂਹ ਜਾਗ ਉੱਠਦੀ ਹੈ। ਤੇ ਇਸ ਪੰਜਾਬ ਦੀ ਇਹ ਰੂਹ ਹੈ ਵੱਡੇ ਵੱਡੇ ਟਾਕਰੇ ਕਰਨ ਜਾਣਦਾ ਹੈ। ਸੋ ਜਿੱਥੇ ਪੋਲੀਟੀਕਲ ਪਾਰਟੀਆਂ ਲੱਗੀਆਂ ਹੋਈਆਂ, ਰਾਜਸੀ ਧਿਰਾਂ ਲੱਗੀਆਂ ਹੋਈਆਂ, ਸਰਕਾਰ ਲੱਗੀ ਹੈ, ਉੱਥੇ ਪੰਜਾਬੀਆਂ ਦੀ ਵੀ ਇੱਕ ਜਿਉਂਦੀ ਜਾਗਦੀ ਰੂਹ ਹੈ ਜਿਹੜੀ ਬੋਲੇ ਸੋ ਨਿਹਾਲ ਤੇ ਸਤਿ ਸ੍ਰੀ ਅਕਾਲ ਦਾ ਜੈਕਾਰਾ ਛੱਡ ਕੇ ਕਹਿੰਦੇ ਜਦੋਂ ਵੀ ਟਰਾਲੀ ਆਉਂਦੀ ਹੈ ਰੇਤੇ ਦੀ ਤੇ ਉਹ ਉਤਾਰਦੇ ਆ, ਗੁਰਦੁਆਰਾ ਸਾਹਿਬ ਇੰਤਜ਼ਾਮ ਕੀਤਾ ਉਤਾਰਨ ਦਾ ਤੇ ਅੱਗੇ ਲੈ ਕੇ ਜਾਂਦੇ ਆ, ਤਾਂ ਨਾਲ ਦੀ ਨਾਲ ਜੈਕਾਰੇ ਛੱਡਦੇ ਆ। ਇੱਦਾਂ ਹੀ ਕੋਈ ਹੋਰ ਸੋਸ਼ਲ ਮੀਡੀਆ ਤੇ ਮੈਂ ਦੇਖ ਰਿਹਾ ਸੀ, ਇੱਕ ਕਿਸਾਨ ਨੇ ਆਪਣਾ ਵੀਡੀਓ ਪਾਈ ਵੀ ਹੈ ਕਿ ਮੇਰੀ 4 ਏਕੜ ਜ਼ਮੀਨ ਹੈ, ਉਹ ਤਰਨਤਾਰਨ ਦੇ ਏਰੀਏ ਦਾ ਹੈ, 4 ਏਕੜ ਜ਼ਮੀਨ ਹੈ, ਕਹਿੰਦਾ ਖਾਲੀ ਹੈ ਇਹ, ਇੱਥੇ ਤੁਸੀਂ ਆਪਣਾ ਮੱਝਾਂ ਲੈ ਕੇ ਆਓ, ਡੰਗਰ ਲੈ ਕੇ ਆਓ, ਬੱਕਰੀਆਂ ਲੈ ਕੇ ਆਓ, ਜੋ ਵੀ ਸਮਾਨ ਲੈਣਾ ਲੈ ਕੇ ਆਓ, ਜਿਹੜੇ ਵੀ ਆਉਂਗੇ ਕਹਿੰਦੇ ਤੁਹਾਡਾ ਮੈਂ ਖਾਣ ਪੀਣ ਦਾ ਇੰਤਜ਼ਾਮ ਵੀ ਕਰਾਂਗਾ ਔਰ ਪਸ਼ੂਆਂ ਲਈ ਜਿਹੜਾ ਹਰੇ ਚਾਰੇ ਦਾ ਇੰਤਜ਼ਾਮ ਵੀ ਕਰਾਂਗਾ। ਸੋ ਇਹੋ ਜਿਹਾ ਸੁਨੇਹਾ ਵੀ ਪੰਜਾਬੀ ਦੇ ਰਿਹਾ। ਪੰਜਾਬੀ ਹਮੇਸ਼ਾ ਹੀ ਜਾਣੇ ਜਾਂਦੇ ਇੱਕ ਦੂਜੇ ਦੀ ਮਦਦ ਕਰਨ ਲਈ।
ਜੀ ਜੀ
ਪੋਲੀਟੀਕਲ ਤੌਰ 'ਤੇ ਜੇ ਆਪਾਂ ਗੱਲ ਕਰਦੇ ਹਾਂ, ਦੇਖੋ ਵੱਖ ਵੱਖ ਰਾਜਸੀ ਪਾਰਟੀਆਂ, aamadmiparty ਦਾ ਆਪਾਂ ਜ਼ਿਕਰ ਕੀਤਾ ਹੀ ਹੈ, ਮੁੱਖ ਮੰਤਰੀ bhagwantmann ਨੇ ਮੀਟਿੰਗ ਕੀਤੀ ਹੈ ਕਿ MLA, cabinet member, ਉਹਨਾਂ ਨੇ ਕੈਬਨਿਟ ਮੰਤਰੀਆਂ ਨੇ ਆਪਣਾ ਆਪਣੀ MLA ਨੇ ਇੱਕ ਦਿਨ ਦੀ ਤਨਖਾਹ ਵੀ ਸੌਂਪੀ ਹੈ ਕਿ ਇੱਕ ਦਿਨ ਦੀ ਤਨਖਾਹ ਜਿਹੜੀ ਅਸੀਂ ਭੇਂਟ ਕਰਦੇ ਹਾਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ।
ਹਾਂਜੀ।
ਆਪ ਵਾਲਿਆਂ ਨੇ ਫੈਸਲਾ ਲਿਆ, ਚਾਹੇ MLA ਹੈ, ਚਾਹੇ ਕੈਬਨਿਟ ਮੰਤਰੀ ਹੈ ਤੇ ਚਾਹੇ ਮੁੱਖ ਮੰਤਰੀ, ਇੱਕ ਦਿਨ ਦੀ ਤਨਖਾਹ ਦੇ ਰਹੇ ਹੈ। ਇੱਦਾਂ ਹੀ congress ਵਾਲੇ ਵੀ, ਭਾਜਪਾ ਵਾਲੇ ਵੀ ਲੱਗੇ ਹੋਏ ਆ। akalidal ਦਾ ਤੁਸੀਂ ਜ਼ਿਕਰ ਕੀਤਾ ਹੈ। ਵਿਰੋਧੀ ਧਿਰਾਂ 'ਚੋਂ ਮੈਨੂੰ ਇਹ ਲੱਗਦਾ ਕਿ akalidal sukhbirbadal ਦੀ ਅਗਵਾਈ 'ਚ ਇਸ ਵੇਲੇ ਸਭ ਤੋਂ ਵਧੇਰੇ ਸਰਗਰਮ ਨਜ਼ਰ ਆ ਰਿਹਾ। ਉਹ ਵੱਖ ਵੱਖ ਪਿੰਡਾਂ ਜਾ ਰਿਹਾ, ਸਰਪੰਚਾਂ ਨਾਲ ਰਾਬਤਾ ਕਰ ਰਿਹਾ, ਜਿੱਥੇ ਕਿਤੇ ਚਾਰੇ ਦੀ ਘਾਟ ਹੈ ਉਹ ਚਾਰੇ ਦੀ ਮਦਦ ਦੀ ਗੱਲ ਵੀ ਕਰਦਾ ਹੈ, ਕਿਤੇ ਉਹਨੇ ਡੀਜ਼ਲ ਦੀ ਮਦਦ ਦੀ ਗੱਲ ਕੀਤੀ ਹੈ, ਕਿਤੇ ਅਨਾਜ ਪਹੁੰਚਾਉਣ ਦੀ ਗੱਲ ਕੀਤੀ ਹੈ। ਇੱਕ ਸੰਸਥਾ ਬਾਰੇ ਜੇ ਆਪਾਂ ਗੱਲ ਨਹੀਂ ਕਰਾਂਗੇ ਤਾਂ ਮੈਂ ਕਹਾਂਗਾ ਥੋੜ੍ਹਾ ਜ਼ਿਆਦਤੀ ਹੋਏਗੀ ਜਦੋਂ ਆਪਾਂ ਗੱਲ ਕਰ ਰਹੇ ਹਾਂ, ਉਹ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਹਮੇਸ਼ਾ ਬਹੁਤ ਸਾਰੇ ਲੋਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਲੋਚਨਾ ਕਰਦੇ ਹੈ, ਵਿਰੋਧੀ ਧਿਰਾਂ ਕਰਦੀਆਂ, ਕੇਂਦਰ ਦੇ ਵਿੱਚ ਕਈ ਤਰ੍ਹਾਂ ਨਾਲ ਦੇਖਿਆ ਜਾਂਦਾ ਹੈ, ਪਰ ਸੰਕਟ ਦੇ ਵੇਲੇ SGPC ਕਿਸ ਤਰ੍ਹਾਂ ਨਾਲ ਖੜਦੀ ਹੈ। ਬਹੁਤ ਸਾਰੇ ਗੁਰਦੁਆਰਾ ਸਾਹਿਬਾਨ ਹੈ ਜਿੱਥੇ ਲੰਗਰ ਲੱਗੇ ਹੋਏ ਹੈ, ਹੜ੍ਹ ਪੀੜਤ ਉੱਥੇ ਉਹਨਾਂ ਨੂੰ 24 ਘੰਟੇ ਲੰਗਰ ਮਿਲ ਰਿਹਾ, ਉਹਨਾਂ ਦੇ ਰਹਿਣ ਦੇ ਇੰਤਜ਼ਾਮ ਹੋ ਰਿਹਾ। ਇਸੇ ਤਰ੍ਹਾਂ ਬਾਕੀ ਜਿਹੜੀਆਂ ਹੈਗੀਆਂ ਸਿੱਖ ਜਥੇਬੰਦੀਆਂ, ਉਹ ਵੀ ਭਾਈਚਾਰਕ ਤੌਰ 'ਤੇ ਵੱਡੀ ਪੱਧਰ 'ਤੇ। ਸੋ ਪੰਜਾਬ ਇਹੀ ਨਹੀਂ ਕਿ ਪੰਜਾਬ ਸੰਕਟ ਦਾ ਸ਼ਿਕਾਰ ਹੈ, ਪੰਜਾਬ ਇਹ ਵੀ ਸੁਨੇਹਾ ਦੇ ਰਿਹਾ ਕਿ ਭਾਈਚਾਰਕ ਸਾਂਝ ਨਾਲ ਅਸੀਂ ਬੋਲੋ ਸੋ ਨਿਹਾਲ ਦਾ ਨਾਅਰਾ ਬੋਲ ਕੇ ਸੰਕਟ ਚੋਂ ਬਾਹਰ ਵੀ ਆ ਸਕਦੇ ਹਾਂ। ਸੋ ਬੋਲੇ ਸੋ ਨਿਹਾਲ ਸਾਡੀ ਅਗਵਾਈ ਕਰ ਰਿਹਾ ਪੰਜਾਬੀਆਂ ਦੀ, ਪੰਜਾਬੀ ਭਾਈਚਾਰਕ ਸਾਂਝ ਨਾਲ ਇਹ ਸੰਕਟ ਚੋਂ ਉੱਭਰ ਰਹੇ ਆ ਤੇ ਉਮੀਦ ਕਰਦੇ ਹਾਂ ਕਿ ਉੱਭਰਨਗੇ ਲਾਜ਼ਮੀ। ਪੰਜਾਬ ਪਹਿਲੀ ਵਾਰ ਨਹੀਂ ਇਹ ਸੰਕਟ ਚੋਂ ਨਿਕਲੇਗਾ, ਪਹਿਲਾਂ ਵੀ ਜੂਝਿਆ, ਹੁਣ ਵੀ ਜੂਝ ਰਿਹਾ ਤੇ ਬਾਹਰ ਵੀ ਆਏਗਾ। ਜੀ।
ਜੀ ਬਿਲਕੁਲ। ਸੋ ਸਿੱਧੂ ਸਾਹਿਬ, ਇੱਕ ਦਿਨ ਨਹੀਂ ਤੁਹਾਨੂੰ ਥੋੜਾ ਜਿਹਾ ਭੁਲੇਖਾ ਲੱਗ ਗਿਆ ਹੋਣਾ, ਇੱਕ ਮਹੀਨੇ ਦੀਆਂ ਤਨਖਾਹਾਂ ਨੇ ਜਿਹੜੀਆਂ ਉਹ ਰਾਹਤ ਦੇ ਲਈ।
ਬਿਲਕੁਲ, ਸੌਰੀ, ਇੱਕ ਮਹੀਨੇ ਦੀ, ਇੱਕ ਮਹੀਨੇ ਦੀ ਤਨਖਾਹ, ਇੱਕ ਮਹੀਨੇ ਦੀ, ਬਿਲਕੁਲ ਠੀਕ ਹੈ ਤੁਸੀਂ।
ਜੀ ਜੀ ਸਿੱਧੂ ਸਾਹਿਬ, ਅਖੀਰ ਦੇ ਵਿੱਚ ਜ਼ਿਕਰ ਹੈ ਜਿਹੜਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਹੋ ਰਹੇ ਕਾਟੋ ਕਲੇਸ਼ ਦਾ ਕਰਾਂਗੇ, ਜਿਸ ਤਰ੍ਹਾਂ ਮਹਾਨ ਕੋਸ਼ ਦੇ ਵਿੱਚ ਕੁਝ ਤਰੁੱਟੀਆਂ ਨੇ ਜਿਹੜੀਆਂ ਉਹ ਕੀਤੀਆਂ ਗਈਆਂ, ਜਿਸ ਤੋਂ ਬਾਅਦ ਕਾਫੀ ਵੱਡੇ ਪੱਧਰ ਦੇ ਉੱਪਰ ਪ੍ਰਦਰਸ਼ਨ ਹੈ ਜਿਹੜੇ ਹੋਏ। ਇਸ ਸਮੇਂ ਸਮਾਂ ਬਹੁਤ ਘੱਟ ਹੈ, ਪਰ ਤੁਸੀਂ ਥੋੜੇ ਸ਼ਬਦਾਂ ਦੇ ਵਿੱਚ ਜ਼ਿਕਰ ਜ਼ਰੂਰ ਕਰੋ।
ਦੇਖੋ, ਭਾਈ ਕਾਹਨ ਸਿੰਘ ਨਾਭਾ, ਉਹਨਾਂ ਦਾ ਜਿਹੜਾ ਮਹਾਨ ਸ਼ਬਦਕੋਸ਼ ਹੈ, ਉਹਦੀ ਲੰਬੇ ਸਮੇਂ ਤੋਂ ਪੰਜਾਬ 'ਚ ਬਹੁਤ ਹੀ ਸਤਿਕਾਰ ਵਾਲੀ ਜਗ੍ਹਾ ਹੈਗੀ ਹੈ। ਜਦੋਂ ਵੀ ਕਿਤੇ ਸਾਡੇ ਲਈ ਕੋਈ ਲੱਭਣ ਦੀ ਲੋੜ ਪੈਂਦੀ ਹੈ ਤਾਂ ਕਹਿੰਦੇ ਆ ਕਿ ਭਾਈ ਕਾਹਨ ਸਿੰਘ ਨਾਭਾ ਦਾ ਜਿਹੜਾ ਸ਼ਬਦਕੋਸ਼ ਹੈ ਉਸ ਵੱਲ ਦੇਖਿਆ ਜਾਵੇ। ਜਿਹੜਾ ਪਟਿਆਲਾ ਦੀ ਯੂਨੀਵਰਸਿਟੀ ਹੈ, ਉਹਨਾਂ ਦੇ ਜਿਹੜੇ ਪ੍ਰਬੰਧਕ, ਉਹਨਾਂ ਨੇ ਪਿਛਲੇ ਦਿਨਾਂ 'ਚ ਪਤਾ ਨਹੀਂ ਕਿਉਂ ਇਹ ਫੈਸਲਾ ਲਿਆ, ਜਿਹੜੇ ਸ਼ਬਦਕੋਸ਼ ਦੀਆਂ ਵੱਡੀਆਂ ਪੱਧਰ 'ਤੇ ਕਾਪੀਆਂ ਜਿਹੜੀਆਂ ਉਹਨਾਂ ਨੂੰ ਜਿਹੜੀ ਪਤਾ ਨਹੀਂ ਉਹ ਕਹਿੰਦੇ ਸਮਾਂ ਉਹਨਾਂ ਦਾ ਕਾਫੀ ਹੋ ਚੁੱਕਾ ਸੀ ਜਾਂ ਕਿੱਦਾਂ ਫੈਸਲਾ ਲਿਆ ਗਿਆ, ਉਹਨਾਂ ਨੂੰ ਦਫਨਾਉਣ ਦਾ, ਦੱਬਣ ਦਾ, ਮਿੱਟੀ 'ਚ ਦੱਬਣ ਦਾ ਫੈਸਲਾ ਲਿਆ ਗਿਆ। ਇਹ ਵੀ ਕਿਹਾ ਗਿਆ ਕਿ ਕਾਪੀਆਂ ਪਾੜੀਆਂ ਵੀ ਗਈਆਂ। ਪਹਿਲਾਂ ਤਾਂ ਵਿਦਿਆਰਥੀਆਂ ਵੱਲੋਂ ਤੇ ਵਿਦਵਾਨਾਂ ਵੱਲੋਂ ਉਸ ਦਾ ਵਿਰੋਧ ਕੀਤਾ ਗਿਆ ਕਿ ਇਹ ਕੀ ਕਰ ਰਹੇ ਹੋ, ਇਹ ਅਨਰਥ ਹੈ, ਬੇਅਦਬੀ ਹੈ। ਭਾਈ ਕਾਹਨ ਸਿੰਘ ਨਾਭਾ ਦਾ ਜਿਹੜਾ ਸ਼ਬਦਕੋਸ਼ ਹੈ ਉਹ ਤਾਂ ਇੰਨਾ ਸਤਿਕਾਰ ਵਾਲੀ ਪੋਥੀ ਹੈ, ਕਿਉਂ ਅਜਿਹਾ ਕੀਤਾ ਜਾ ਰਿਹਾ? ਉਹ ਵਿਰੋਧ ਹੋਇਆ। ਫਿਰ ਉਸ ਤੋਂ ਬਾਅਦ ਇਹ ਗੱਲ ਸਿੱਖ ਸੰਗਤਾਂ 'ਚ ਗਈ, ਸਿੱਖ ਜਥੇਬੰਦੀਆਂ 'ਚ ਗਈ। ਹੁਣ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਬੀਤੀ ਰਾਤ ਜਿਹੜਾ ਹੈਗਾ ਵੱਡੀ ਪੱਧਰ 'ਤੇ ਸਿੱਖ ਜਥੇਬੰਦੀਆਂ ਨਿਹੰਗ ਸਿੰਘਾਂ ਵੱਲੋਂ ਪ੍ਰੋਟੈਸਟ ਕੀਤਾ ਗਿਆ ਜਿਹੜਾ ਹੈਗਾ ਪਟਿਆਲਾ ਯੂਨੀਵਰਸਿਟੀ ਦੇ ਗੇਟ ਅੱਗੇ ਕਿ ਜਿਹੜਾ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਅਜਿਹਾ ਘਿਨਾਉਣਾ ਫੈਸਲਾ ਲਿਆ।
ਜੀ ਜੀ
ਜਾਣਕਾਰ ਸੂਤਰਾਂ ਮੁਤਾਬਕ ਇਹ ਹੈ ਕਿ ਪੁਲਿਸ ਉਸ 'ਤੇ ਕਾਰਵਾਈ ਵੀ ਕਰ ਰਹੀ ਹੈ। ਔਥੈਂਟਿਕ ਤੌਰ 'ਤੇ, ਅਧਿਕਾਰਤ ਤੌਰ 'ਤੇ ਬੇਸ਼ੱਕ ਜਾਣਕਾਰੀ ਨਹੀਂ ਆਏਗੀ, ਸਾਹਮਣੇ ਆ ਜਾਏਗੀ। ਇਸ ਤੋਂ ਇਲਾਵਾ ਜੇ ਆਪਾਂ ਅਕਾਲ ਤਖਤ ਸਾਹਿਬ ਦੀ ਗੱਲ ਕਰਦੇ ਹਾਂ, ਅਕਾਲ ਤਖਤ ਦੇ ਜਥੇਦਾਰ ਜਿਹੜਾ ਹੈਗਾ ਗਿਆਨੀ ਗੜਗੱਜ ਜੀ, ਗੜਗੱਜ ਸਾਹਿਬ ਨੇ ਵੀ ਇਹਦਾ ਸਖਤ ਨੋਟਿਸ ਲਿਆ।
ਜੀ ਜੀ
ਕਿਹਾ ਕਿ ਬਿਲਕੁਲ ਜਿਹੜਾ ਹੈਗਾ ਗਲਤ ਫੈਸਲਾ ਯੂਨੀਵਰਸਿਟੀ ਦਾ ਲਿਆ, ਉਹਨਾਂ ਨੇ ਨੋਟਿਸ ਲਿਆ ਇਸ ਗੱਲ ਦਾ।
ਜੀ ਜੀ
ਈਵਨ ਕਿ ਜਿਹੜਾ ਨਵਾਂ akalidal ਜਿਹਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਰ ਰਹੇ ਆ, ਉਹਨਾਂ ਦੀ ਜਿਹੜੀ ਧਾਰਮਿਕ ਕੌਂਸਲ ਹੈ, ਉਹਨਾਂ ਵੱਲੋਂ ਵੀ ਪੱਤਰ ਲਿਖਿਆ ਗਿਆ ਕਿ ਤੁਹਾਡੇ ਤੇ ਕਿਉਂ ਨਾ ਕਾਰਵਾਈ ਕੀਤੀ ਜਾਵੇ, ਸਪਸ਼ਟੀਕਰਨ ਦਿਓ ਕਿ ਐਡਾ ਘੋਰ ਅਨਾਦਰ ਵਾਲਾ ਫੈਸਲਾ ਤੁਸੀਂ ਇਹ ਕਾਰਵਾਈ ਕੀਤੀ ਤਾਂ ਕਿਉਂ ਕੀਤੀ?
ਹੂੰ
ਜੀ,
ਜੀ ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।